ਕਿਸਾਨ ਵੀਰ, 4000 ਸਾਲ ਦੀ ਪੰਜਾਬ ਦੀ ਪਛਾਣ, ਸਾਡੀ ਆਨ ਬਾਨ ਸ਼ਾਨ, ਬਾਬੇ ਨਾਨਕ ਦਾ ਕਿੱਤਾ ਅੱਜ ਫੇਰ ਆਪਣੇ ਉਤਪੀੜਨ ਨੂੰ ਸੜਕਾਂ ਤੇ ਲੈ ਕੇ ਆਇਆ। ਇਹ 50% ਆਬਾਦੀ ਤੋਂ ਉੱਤੇ ਹੈ। ਇਹਨਾਂ ਦੇ ਮਤ ਨਾਲ ਸਰਕਾਰਾਂ ਬਣਦੀਆਂ ਤੇ ਅੱਜ ਇਹੀ ਸੜਕਾਂ ਤੇ ਦਰਬਦਰ ਭਟਕ ਰਹੇ। ਮੇਰਾ ਪ੍ਰੈਸ ਕਾਨਫਰੰਸ ਦਾ ਮਕਸਦ ਕੁਝ ਹੋਰ ਹੈ। ਉਹ ਮਕਸਦ ਬੜਾ ਸਾਫ਼ ਹੈ ਕਿ ਭਾਈ ਸੈਂਟਰ ਨੇ ਸਾਡੇ ਨਾਲ ਧੱਕਾ ਕਰਤਾ।